ਲੇਵੇ ਵਾਲੇ ਪਾਸੋਂ ਤੁਸੀਂ ਜੱਜਮੈਂਟ ਲਾ ਕੇ ਦੱਸੋ ਵੀ ਕਿੰਨੇ ਕੁ ਦੁੱਧ ਵਾਲੀ ਰਹੂਗੀ। ਅੱਛਾ ਸੋਹਣੇ, ਆਹਾ ਹਾ, ਇਹਦਾ ਤਾਂ ਲੇਵਾ ਹੀ ਬਾਹਲਾ ਸੋਹਣਾ ਸੁਨੱਖਾ ਲੇਵਾ ਮਿੱਤਰੋ, ਆ ਦੇਖਿਓ ਲੈ।
ਬਰੀਡ ਬਰੂਡ ਦੇਖੋ, ਨਸਲ ਬਰੀਡ।
ਹਾਂ, ਬਾਹਲੀ ਚੰਗੀ ਹੈ।
ਇੰਨੀ ਫਿਟਨੈਸ ਮਿਲਦੀ ਨਹੀਂ ਲੇਵੇ ਦੀ ਜਿੰਨੀ ਇਹਦੀ ਫਿਟਨੈਸ ਨਹੀਂ ਮਿਲਦੀ ਇੰਨੀ ਲੇਵੇ ਦੀ।
ਲੈ ਹਾਂ, ਇਹ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਢਿੱਲਾ ਢੁੱਲਾ ਦੇਖੋ ਕਿੰਨੀ ਪਈ। ਇਹ 12-13 ਦਿਨ ਪਏ ਬਈ ਹਜੇ।
12-13 ਦਿਨ ਬਾਕੀ ਨਾ ਖੜੀ ਤਾਂ ਉਹ ਵੀ ਲੱਗਦੀ ਸੀ।
ਇਹ ਵੀ ਬਹੁਤ ਆ।
ਲੈ ਵੀ ਇਹਦੇ ਮਗਰ ਆ ਗਈ ਬੱਚੀ ਤੇ ਲੰਮੀ ਵੀ ਬਹੁਤ ਆ। ਇਹ ਇੱਥੋਂ ਤੁਸੀਂ ਲੈ ਵੀ ਆਹਾ ਪੂਰੇ ਚੰਗੇ ਕੱਦ ਕਾਠ ਵਾਲੀ, ਇਹ ਚੈੱਕ ਕਰ ਲਓ, ਲੇਵੇ ਤੋਂ ਬੜੀ ਸਾਫ਼ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਫਿਰ ਬਾਈ ਕੁਲਦੀਪ ਕੋਲੇ ਪਹੁੰਚੇ ਹੋਏ ਸੀਗੇ। ਬਾਈ ਕੁਲਦੀਪ ਕੋਲੇ ਨਾ ਅੱਜ ਆਪਾਂ ਤੁਹਾਨੂੰ 16-17 ਗਾਵਾਂ ਦਿਖਾਵਾਂਗੇ। ਗਾਵਾਂ ਜਿਹੜੀਆਂ ਤੁਹਾਨੂੰ ਮੈਂ ਦੱਸਾਂ ਗੱਲ ਵੀ ਹਾਈ ਕੁਆਲਿਟੀ ਦੀਆਂ, ਚੰਗੇ ਦੁੱਧ ਵਾਲੀਆਂ ਵੀ ਰਹਿਣਗੀਆਂ। ਤੇ ਇਧਰਲੇ ਪਾਸੇ ਚਾਰ ਗਾਵਾਂ ਘੱਟ ਰੇਟ ਵਾਲੀਆਂ ਆ ਗਈਆਂ ਤੇ ਇੱਕ ਡੱਬੀਆਂ ਗਾਵਾਂ ਇਧਰਲੇ ਪਾਸੇ ਆ ਗਈਆਂ। ਇਹ ਵੀ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਆ ਗਈਆਂ। ਇੱਕ ਨਾ ਤੁਹਾਨੂੰ ਮੈਂ ਦੱਸਾਂ ਗੱਲ, ਆਹ ਗਰਮੀਆਂ ਦਾ ਤੋਹਫਾ ਹੀ ਆ, ਬਾਹਲੇ ਵੱਡੇ ਕੱਦ ਕਾਠ ਵਾਲੀ ਆ ਗਈ, ਚੰਗੇ ਲੇਵੇ ਵਾਲੀ ਹੈ। ਤੇ ਨਾਲ ਆਪਾਂ ਤੁਹਾਨੂੰ ਇੱਧਰਲੇ ਪਾਸੇ ਮੈਂ ਹੋਰ ਨਿਗਾਹ ਮਾਰ ਕੇ ਦਿਖਾ ਦਾਂ ਵੀ ਇੱਧਰਲੇ ਪਾਸੇ ਨਾ ਬਾਈ ਦੀਆਂ ਮੱਝਾਂ ਨੇ। ਮੱਝਾਂ ਦੀ ਜੇ ਆਪਾਂ ਗੱਲ ਕਰ ਲਈਏ, ਮੱਝਾਂ ਬਾਈ ਕੋਲੇ ਤਿੰਨ ਚਾਰ ਤਾਂ ਹੈਗੀਆਂ ਸੱਜਰਾਂ ਤੇ ਇੱਕ ਨਾ ਦੋ ਮੱਝਾਂ ਬਾਈ ਕੋਲੇ ਤੋਕੜਾਂ ਨੇ। ਤੋਕੜਾਂ ਮੱਝਾਂ ਚੰਗੀਆਂ ਡੇਅਰੀ ਦੇ ਵਿੱਚੋਂ ਆਈਆਂ ਹੋਈਆਂ, ਜਿਹੜੀਆਂ ਸਾਹਮਣੇ ਬੈਠੀਆਂ ਲਾਲ ਜਿਹਾ ਰੰਗ ਕਰੀ ਖੜੀਆਂ ਨੇ। ਬਾਕੀ ਆਜੋ ਬਾਈ ਨਾਲ ਕਰਵਾਈਏ ਗੱਲਬਾਤ ਤੇ ਸਾਰੇ ਜਾਣਕਾਰੀ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਤੇ ਆਪਣਾ ਇਹ ਫਾਰਮ ਕਿੱਥੇ ਰਹਿ ਜਾਂਦਾ?
ਮੇਰਾ ਨਾਮ ਵੀ ਕੁਲਦੀਪ, ਪਿੰਡ ਦਰੇਲ ਆ ਗਿਆ ਆਪਣਾ, ਜ਼ਿਲ੍ਹਾ ਮਾਨਸਾ ਆ ਗਿਆ।
ਠੀਕ ਹੈ। ਤੇ ਕੁਲਦੀਪ, ਅੱਜ ਆਪਣੇ ਕੋਲ 16-17 ਨਾਗ ਆ ਗਏ।
ਹਾਂ ਵੀਰੇ।
ਤੇ ਪਹਿਲੇ ਨੰਬਰ ਵਾਲੀ ਗਾਂ ਦੀ ਡਿਟੇਲ ਦੱਸ ਮੈਨੂੰ।
ਇਹ ਦੂਜਾ ਸੂਆ ਸੂਊਗੀ ਬਾਈ, ਦੂਜਾ ਸੂਆ।
ਜਿਵੇਂ ਕਿੰਨਵਾਂ? ਦੂਜਾ?
ਹਾਂ ਵੀਰੇ,
ਦੂਜਾ ਸੂਆ ਸੂਗੀ ਤੇ ਕਿੰਨੇ ਦਿਨ ਲੈ ਕੇ ਜਾਂਦੀ ਹੈ?
ਲੈ ਜੂ ਬਈ ਹਫਤਾ।
ਹਫਤਾ ਲੈ ਜੂਗੀ?
ਹਾਂ, ਹਫਤੇ ਵੱਧ ਭਾਵੇਂ ਲੈ ਜਾਊ ਹਫਤਾ ਮੈਨੂੰ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਰਹੂ ਬਈ?
ਇਹਨੇ ਭਲੂਣ ਨੇ ਕੱਢਿਆ 32-33 ਕਿਲੋ।
32-33 ਕਿਲੋ ਪਹਿਲੇ ਸੂਏ।
ਹਾਂ ਵੀਰੇ,
ਤੋਰੀ ਫਿਰ ਆਪਾਂ ਤੋਰ ਕੇ ਦਿਖਾਈਏ ਮਿੱਤਰੋ।
ਇਹਦਾ ਵੀ ਸੀਮਨ ਦਾ ਟ੍ਰੇਡ ਸਭ ਚ ਮਿਲੂ ਇਹਨਾਂ ਦਾ।
ਕਿਵੇਂ?
ਆ ਦੋ ਤਿੰਨ ਬੈੜਾਂ ਦੇ ਫਾਰਮ ਵਾਲੀਆਂ ਬੈੜਾਂ ਆ ਗਈਆਂ।
ਅੱਛਾ, ਸੀਮਨ ਦੀ ਡਿਟੇਲ। ਅੱਛਾ ਲੈ ਵੀ ਆਹਾ।
ਹਾਂ, ਬਾਕੀ ਆਪਾਂ ਦੱਸ ਦਿੰਦੇ ਪਹਿਲੇ ਵੀਡੀਓ ਵੀ ਕੰਨ ਇਹਦਾ ਸ਼ੁਰੂ ਤੋਂ ਐ ਮੈਂ।
ਅੱਛਾ, ਇਹ ਇੱਕ ਕੰਨ ਨਾ ਮਿੱਤਰੋ ਮਾੜਾ ਜਿਹਾ ਹੋਰੂ ਜਿਹਾ, ਬਾਕੀ ਲੇਵੇ ਤੋਂ ਜਿਹੜੀ ਗੱਲ ਬਾਤ ਹੈ ਨਾ ਉਹ ਤੁਸੀਂ ਦੇਖ ਲਓ।
ਹਾਂ,
ਲੇਵਾ ਜਿਹੜਾ ਹੈਗਾ ਸੋਹਣਾ।
ਥੋੜੀ ਡਰਦੀ ਅੱਜ ਆਈ ਕਰਕੇ।
ਇਹ ਇਧਰ ਲਿਆਈ ਮੂੰਹ ਇਹਦਾ, ਇਹ ਆ ਦੇਖੋ ਇੱਕ ਕੰਨ ਮਾੜਾ ਜਿਹਾ, ਇਹ ਕਹਿੰਦੇ ਸ਼ੁਰੂ ਤੋਂ ਹੀ ਆਏ ਆ ਡਿੱਗਿਆ ਜਾ। ਠੀਕ ਆ, ਲੈ ਜਾ। ਮੂੰਹ ਦੀ ਬਹੁਤ ਸੋਹਣੀ ਸੁਨੱਖੀ ਤੇ ਲੇਵੇ ਵਾਲੇ ਪਾਸੋਂ ਤੁਸੀਂ ਜੱਜਮੈਂਟ ਲਾ ਕੇ ਦੱਸੋ ਵੀ ਕਿੰਨੇ ਕੁ ਦੁੱਧ ਵਾਲੀ ਰਹੂਗੀ। ਅੱਛਾ, ਇਹਦਾ ਰੇਟ ਕੀ ਰਹੂਗਾ?
1.40 ਦੇਵਾਂਗੇ ਵੀ।
ਉੱਚੀ ਬੋਲਿਆ ਕਰ, ਕੁਛ ਨਹੀਂ ਹੁੰਦਾ।
ਮਾੜਾ ਗਾਹਕ ਜੇ ਬੈਠਾ ਉਹਨਾਂ ਕਰਕੇ।
ਅੱਛਾ ਚੱਲ, ਤੇ ਆ ਜਿਹੜੀ ਦੂਜੀ ਆ ਗਈ,
ਇਹ ਦੂਜਾ ਸੂਆ ਸੂਊਗੀ ਬਾਈ,
ਇਹ ਦੂਜਾ ਸੂਆ ਸੂਗੀ, ਕਿੰਨਾ ਦਿਨ ਬਾਕੀ ਇਹਦੇ?
ਇਹਦਾ ਹਫਤਾ ਪਿਆ ਵੀ ਸਹੀ।
ਹਫਤਾ ਬਾਕੀ ਹੈ।
ਹਾਂ ਵੀਰੇ,
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਰਹੂ ਬਾਈ?
ਇਹ ਵੀ ਦੇ ਦੂ ਬਈ 35-36 ਕਿਲੋ ਨਾਲ। ਇਹਨੇ ਤਿੰਨਾਂ ਚਾਰ 35-35 ਦੇ ਓਟ ਤੇ ਭੇਜ ਦਾਂਗੇ ਆਪਾਂ।
35-36 ਕਿਲੋ। ਠੀਕ ਹੈ। ਲੈ ਆ ਦੇਖਿਓ ਬਾਹਲੇ ਸੋਹਣੇ, ਆਹਾ ਹਾ, ਇਹਦਾ ਤਾਂ ਲੇਵਾ ਹੀ ਬਾਹਲਾ ਸੋਹਣਾ ਸੁਨੱਖਾ ਲੇਵਾ ਮਿੱਤਰੋ, ਆ ਦੇਖਿਓ ਲੈ।
ਬਰੀਡ ਬਰੂਡ ਦੇਖੋ, ਨਸਲ ਬਰੀਡ।
ਹਾਂ, ਆ ਦੇਖੀ, ਲੈ ਇੱਧਰ ਕਰੀ।
ਤੇ ਮੂੰਹ ਆ ਦੇਖੋ,
ਲੈ ਓਏ, ਮੂੰਹ ਵੀ ਜਮਾਇਣ ਗੁਲਾਬੀ।
ਚਮੜੀ ਵਿੱਚੋਂ ਗੁਲਾਬੀ ਆ। ਲੈ ਚੱਲ। ਕਿੰਨੇ, ਇੱਕ ਮਿੰਟ ਖਣਾ, ਕੀ ਰੇਟ ਰਹੂ ਇਹਦਾ?
ਇਹ 1.60 ਦੀ ਦੇਵਾਂਗੇ।
1.60 ਦੀ। ਲੈ ਚੱਲ। ਲੈ ਵੀ ਆਹ ਦੇਖੋ, ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਹ ਗਾਂ ਕਿਵੇਂ ਲੱਗੀ, ਹਨਾ। ਲੇਵੇ ਵਾਲੇ ਪੱਖ ਤੋਂ ਤਾਂ ਯਾਰ ਬਾਹਲੀ ਚੰਗੀ ਹੈ।
ਇੰਨੀ ਫਿਟਨੈਸ ਮਿਲਦੀ ਨਹੀਂ ਲੇਵੇ ਦੀ ਜਿੰਨੀ ਇਹਦੀ ਫਿਟਨੈਸ ਨਹੀਂ ਮਿਲਦੀ ਇੰਨੀ ਲੇਵੇ ਦੀ।
ਲੈ ਹਾਂ।
ਢਿੱਲਾ ਢੁੱਲਾ ਦੇਖੋ ਕਿੰਨੀ ਪਈ।
ਅੱਛਾ, ਜਿਹੜੀ ਤੀਜੇ ਨੰਬਰ ਤੇ ਆ ਗਈ।
ਇਹ ਲੱਗਦੀ ਤਾਂ ਦੂਜੇ ਪਹਿਲਣ ਹੈ ਵੀਰੇ, ਇਹ ਦੋ ਦੰਦ।
ਅੱਛਾ, ਪਹਿਲਣ ਹੈ, ਦੋ ਦੰਦ ਹੈ।
ਹਾਂ ਹਾਂ, ਉਹ ਕਹੇ ਨੂੰ ਲੱਗਦੀ ਦੂਜੇ ਹੈ, ਪਹਿਲਣ।
ਠੀਕ ਆ, ਠੀਕ ਹੈ। ਇਹ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ 12-13 ਦਿਨ ਪਏ ਬਈ ਹਜੇ।
12-13 ਦਿਨ ਬਾਕੀ ਪਏ ਇਹਦੇ। ਬਹੁਤ ਸੋਹਣੀ ਸੁਨੱਖੀ ਬਹਿੜ ਹੈ।
ਬਰੀਡ ਬਰੂਡ ਇਹਦੀ ਵੀ ਦੇਖੋ ਤੁਸੀਂ,
ਦੇਖੀ ਇਹਦੀ ਕੰਨਾਂ ਕੁੰਨਾਂ ਦੀ ਤੇ ਮੂੰਹ ਦੀ ਸੁਨੱਖੀ।
ਫੇਸ ਬਿਊਟੀ।
ਲੈ ਲੈ ਚੱਲ। ਕੀ ਰੇਟ ਰਹੂ ਇਹਦਾ?
ਇਹਦਾ ਵੀ 1.60।
1.60।
ਹਾਂ, ਉਹਦੇ ਸੈਕਸਰ ਲੱਗਿਆ ਹੋਇਆ ਸੀ, ਮੈਨੂੰ ਆਪਾਂ ਦੱਸ ਵੀ ਦਿੰਨੇ ਵੀਰੇ।
ਠੀਕ ਆ। ਕਿਹਦੇ ਨੇੜੇ ਹੋ ਜਾ ਕਰ ਮਾੜਾ ਜਾ।
ਇਹਦੇ ਸੈਕਸਰ ਲੱਗਿਆ ਹੋਇਆ, ਇਹਦੇ ਨਾਉਨ ਲੱਗਿਆ ਹੋਇਆ ਵੀ, ਉਹਦੇ ਵੀ ਸੈਕਸਰ ਲੱਗਿਆ ਇਹਦੇ ਆਹ ਗਾਂ ਦੇ।
ਅੱਛਾ, ਇਹਦੇ ਸੈਕਸਡ। ਅੱਛਾ, ਕਿਹਦੇ ਤੇ ਸੈਕਸਡ ਲੱਗਿਆ?
ਹਾਂ, ਇਹ ਦੋਵਾਂ ਦੇ ਸੈਕਸਰ ਲੱਗਿਆ, ਇੱਕ ਤੇ ਦੋ ਤਿੰਨ ਨੰਬਰ ਦਾ ਇਹਦੇ ਨਾਰਮਲ ਲੱਗਿਆ ਹੋਇਆ।
ਠੀਕ ਹੈ। ਕੁਲਦੀਪ, ਜਿਹੜੀ ਆਹ ਵਹਿੜ ਖੋਲੀ ਆ ਹੁਣ, ਇਹਦਾ ਸੂਆ?
ਇਹ ਦੂਜਾ ਸੂਆ ਸੂਗ ਵੀ 10-12 ਦਿਨ ਪਏ ਸਹੀ ਇਹਦੇ।
ਅੱਛਾ, 10-12 ਦਿਨ ਬਾਕੀ ਹੈ।
ਹਾਂ ਵੀਰੇ, ਇਹ 85,000 ਦੀ ਦੇ ਦਾਂਗੇ।
ਕੀ ਰੇਟ ਰਹੂ ਇਹਦਾ? ਲੈ ਵੀ ਆਹਾ ਵਹਿੜ 85,000 ਰੁਪਏ ਦੀ ਮਿਲੂਗੀ ਤੁਹਾਨੂੰ। ਸੋਹਣਾ ਲੇਵਾ ਤਿਆਰ ਕਰਦੀ ਤੁਰੀ ਨੇ।
ਹਜੇ ਤਾਂ ਮਾੜੀ ਮਾੜੀ ਗੂੰਦ ਹੀ ਆਉਂਦੀ ਆ, ਆਪਾਂ ਦਿਖਾਉਣੀ ਦਿਖਾ ਦਿੰਦੇ ਹਾਂ।
ਦਿਖਾਈ ਇੱਕ ਮਿੰਟ। ਲੈ ਆਹਾ ਗੂੰਦ ਹੀ ਆਉਂਦੀ ਆ, ਹਨਾ।
ਇਹ ਤਾਂ ਗੂੰਦ ਹੀ ਆਉਂਦੀ ਆ ਸਹੀ।
ਲੈ ਵੀ ਮਿੱਤਰੋ, ਜਿਹੜੀ ਆਹਾ ਵਹਿੜ ਜਿਹੜੀ ਜਾਂਦੀ ਆ 85,000 ਰੁਪਏ ਦੀ ਮਿਲੂਗੀ। ਹਜੇ ਗੂੰਦ ਹੀ ਮਾਰਦੀ ਆ, ਲੇਵੇ ਵਾਲੇ ਪਾਸੋਂ ਵੀ ਚੰਗੀ ਰਹੂਗੀ। ਅੱਛਾ, ਆਹਾ ਜਿਹੜੀ ਆ ਗਈ ਉਹ ਘੋੜੀ ਵਾਂਗੂ ਖੜੀ ਹੈ ਜਿਹੜੀ ਪੰਜਵਾਂ ਨੰਬਰ, ਕਿੰਨਵਾਂ?
ਇਹ ਵੀ ਦੂਜਾ ਸੂਆ ਸੂਗ ਬਈ, ਦੂਜਾ।
ਦੂਜਾ ਸੂਆ।
ਹਾਂ ਵੀਰੇ, ਇਹਦੇ ਵੀ 10 ਦਿਨ ਵੀਰੇ।
ਤੇ ਕਿੰਨੇ ਕੁ ਦਿਨ ਬਾਕੀ ਹੈ? 10 ਦਿਨ ਬਾਕੀ ਹੈ।
ਹਾਂ ਵੀਰੇ, ਇਹ ਵੀ ਦੇ ਦਿਓ ਬਈ 25-26 ਕਿਲੋ ਨਾਰਮਲ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਰਹੂਗੀ? 20 ਤੋਂ ਪਾਰ ਵਾਲੀ।
ਹਾਂ,
ਅੱਛਾ, ਰੇਟ ਦੱਸ ਮੈਨੂੰ ਇਹਦਾ।
ਇੱਕ ਪੰਜ ਦੀ ਦੇਵਾਂਗੇ ਬਈ।
ਲੈ ਵੀ ਆਹਾ ਜਿਹੜੀ ਵਹਿੜ ਜਿਹੜੀ ਜਾਂਦੀ ਆ ਤੁਹਾਨੂੰ ਨਾ ਬਾਹਲੀ ਸੋਹਣੀ ਸੁਨੱਖੀ 1,05,000 ਦੀ, ਲੇਵੇ ਵਾਲੇ ਪਾਸੋਂ ਠੋਸ ਲੇਵੇ ਵਾਲੀ ਆ ਗਈ। ਮੈਂ ਤੁਹਾਨੂੰ
ਇਹਦੀ ਬਰੀਡ ਬਹੁਤ ਚੰਗੀ ਹੈ, ਇਹਦਾ ਫੇਸ ਕੁਆਲਿਟੀ ਦੇਖੋ।
ਫੇਸ ਤਾਂ ਤਾਂ ਦਿਖਾਏਗਾ, ਮੂਹਰੇ ਹੋ ਜਾਂਦਾ। ਇਹ ਆ ਦੇਖ, ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਊਂ ਇਹ ਚੰਗੀ ਆ ਹਨਾ, ਚੰਗੀ ਆ ਊਂ।
ਇਹ 10-12 ਦਿਨ ਕੱਢਦੀ ਨੇ ਬੇਟਾ ਇਹ। ਹਾਂ ਹਾਂ ਵੀਰੇ।
ਇੱਕ ਗੱਲ ਤੈਨੂੰ ਹੋਰ ਦੱਸਦਾ ਮੈਂ, ਇਹਦੀ ਫੈਂਟ ਵੀ ਚੰਗੀ ਹੋਊਗੀ।
ਹਾਂ, ਫੈਂਟ ਵਧੀਆ ਉਹ ਗਰਮੀ 'ਚ ਗਰਮੀ ਗੁਰਮੀ ਨਹੀਂ ਮੰਨਦੀ ਹੈ।
ਤੇ ਆਹਾ ਜਿਹੜੀ ਆ ਗਈ ਛੇਵਾਂ ਨੰਬਰ,
ਇਹ ਵੀ ਵੀਰੇ ਦੂਜਾ ਸੂਆ ਸੂਊਗੀ,
ਦੂਜਾ ਸੂਆ ਸੂਗੀ। ਦਿਨ ਕਿੰਨੇ ਕੁ ਬਾਕੀ ਹੈ ਇਹਦੇ?
ਦਿਨ ਇਹਦੇ ਵੀ ਹਫ਼ਤਾ 10 ਦਿਨ ਪਏ।
ਹਫਤਾ 10 ਦਿਨ ਬਾਕੀ ਹੈ।
ਹਾਂ, ਇਹ ਇੱਕ ਪੰਜ ਦੀ ਵੀਰੇ।
ਤੇ ਕੀ ਰੇਟ ਰਹੂ ਇਹਦਾ? 1.5 ਦੀ ਹੈ। ਲੈ ਵੀ ਲੈ ਜਾ ਲੈ ਜਾ ਲੈ ਜਾ।
ਫਿਕਸ ਨਹੀਂ ਹੁੰਦੇ ਰੇਟ, ਮਾਨਤਾਨ ਹੋ ਜਾਂਦੇ ਇਹਨਾਂ ਚੋਂ।
ਇਹ ਸਹੀ ਗੱਲ ਆ। ਲੈ ਵੀ ਮੈਂ ਪਹਿਲਾਂ ਵੀ ਗੱਲ ਇਹ ਦੱਸਦਾ ਸੀਗਾ, ਫਿਕਸ ਰੇਟ ਨਹੀਂ ਹੁੰਦੇ ਇਹ, ਇਹ ਚੋਂ ਮਾਣ ਤਾਣ ਜ਼ਰੂਰ ਹੁੰਦਾ, ਠੀਕ ਹੈ ਨਾ। ਲੈ ਚੱਲ ਬਾਈ। ਅੱਛਾ, ਜਿਹੜੀ ਗਾਹਾਂ ਵਾਲੇ ਪਾਸੇ ਚੱਲ ਕਰ।
ਉਹ
ਅੱਛਾ, ਜਿਹੜੀ ਹੁਣ ਆਹ ਗਾਂ ਖੋਲੀ ਹੈ।
ਇਹ ਤੀਜਾ ਸੂਆ ਵੀਰੇ, ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਦੱਸਿਆ, ਆਪਾਂ ਤੀਜਾ ਮੰਨ ਕੇ ਲਈਏ।
ਅੱਛਾ, ਤੀਜਾ ਮੰਨ ਕੇ।
ਹਾਂ,
ਠੀਕ ਹੈ, ਲੈ ਚੱਲ ਇਧਰਲੇ ਪਾਸੇ। ਤੀਜਾ ਸੂਆ, ਦੁੱਧ ਕਿੰਨਾ ਕੁ ਪਾ ਦੂ?
ਦੁੱਧ ਦੇ ਦੂ 25-26 ਕਿਲੋ ਵੀਰੇ।
ਤੇ ਰੇਟ ਕੀ ਰਹੂ ਇਹਦਾ?
ਰੇਟ 95,000 ਰੁਪਏ ਵੀਰੇ।
ਅੱਛਾ, ਲੈ ਵੀ ਮਿੱਤਰੋ, ਮਾਣ ਤਾਣ ਮੌਕੇ ਤੇ ਹੋ ਜਾਂਦਾ ਹੁੰਦਾ, ਠੀਕ ਹੈ। ਰੇਟ ਇੱਕ ਵਾਰ ਕਹਿੰਦਾ ਹੁੰਦਾ ਜਦੋਂ ਕੋਲੇ ਆ ਗਏ ਉਦੋਂ ਰੇਟ,
ਉਦੋਂ ਆਪਾਂ ਹਰੇਕ ਦਾ ਮਾਨ ਤਾਨ ਕਰਾਂਗੇ ਵੀ ਐ ਫਿਕਸ ਨਹੀਂ ਰਹਿੰਦਾ ਵੀ ਆਪਾਂ ਅੜੇ ਰਹਾਂਗੇ ਵੀ ਅਸੀਂ ਇੰਨੇ ਦੇਣੀ ਦੇਣੀ, ਆਪਾਂ ਨਾਰਾਜ਼ ਕਰਕੇ ਨੀ ਤੋਰਦੇ, ਦੇ ਕੇ ਤੋਰਾਂਗੇ।
ਠੀਕ ਹੈ, ਠੀਕ ਹੈ। ਲੈ ਆ ਇਹਦਾ ਲੇਵਾ ਲੂਵਾ ਵੀ ਸਾਫ਼ ਆ ਪੂਰਾ।
ਥਣ ਵੀ ਵਧੀਆ ਹੱਥ ਚ ਪਾਈ ਵਾਲਾ ਮੋਟਾ ਪੂਰਾ।
ਅੱਛਾ ਕੁਲਦੀਪ, ਜਿਹੜੀ ਹੁਣ ਆਹ ਵਹਿੜ ਆ ਗਈ, ਦੂਜਾ ਸੂਆ, ਦਿਨ ਕਿੰਨੇ ਕੁ ਲੈ ਜੂ?
ਇਹ ਵੀ ਦੂਜਾ ਸੂਆ ਵੀਰੇ। ਹਾਂ, ਬਰੀਕ ਚਮੜੀ ਦੀ। ਦਿਨ ਇਹ ਲਊ 15-16 ਵੀਰੇ।
15-16 ਦਿਨ ਖੁੱਲੇ ਲੈ ਜੂ, ਹਨਾ?
ਹਾਂ, ਖੁੱਲੇ ਜਮਾ ਨਾਰਮਲ। ਹਾਂ ਹਾਂ।
ਤੇ ਦੁੱਧ ਕਿੰਨਾ ਕੁ ਰਹੂ ਇਹਦਾ?
ਦੁੱਧ ਦੇ ਦੂ 25-26 ਕਿਲੋ ਵੀ ਵੀਰੇ, ਬਰੀਕ ਚਮੜੀ ਦੇ ਜਮਾ। ਹਾਂ,
ਰੇਟ
ਰੇਟ ਇਹ ਵੀ 1.5 ਦੇ ਦੇਵਾਂ।
1.5 ਦੀ। ਲੈ ਇੱਧਰ ਕਰੀ ਕਰਾਂ। ਇਹ ਲੈ ਮਿੱਤਰੋ, ਜਿਹੜੀ ਆਹਾ ਵਹਿੜ ਹੈ ਨਾ, ਇੱਧਰ ਲੰਮੀ ਲੈ ਕੇ ਜਾ ਇੱਧਰ ਨੂੰ। ਇਹ ਆ ਦੇਖੋ ਤੁਸੀਂ ਲੰਮੀ ਕਿੰਨੀ ਹੈ, ਬਹੁਤ ਹੀ ਜ਼ਿਆਦਾ ਲੰਮੀ, ਕੱਦ ਵੀ ਚੰਗਾ, ਲੇਵੇ ਵਾਲੇ ਪਾਸੋਂ ਵੀ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਰਹੂਗੀ। ਤੇ 1,05,000, 20 ਤੋਂ ਪਾਰ ਦੁੱਧ ਦੇਣਾ ਇਹਨੇ, ਹਨਾ?
ਨਾਰਮਲ ਵੀ, ਨਾਰਮਲ ਜਮਾ 20 ਤੋਂ ਪਾਰ ਤਾਂ। ਹਾਂ।
ਲੈ ਚੱਲ ਕਰਾ। ਅੱਛਾ ਕੁਲਦੀਪ, ਜਿਵੇਂ ਹੁਣ ਆਪਣੇ ਕੋਲ ਇੱਧਰਲੇ ਪਾਸੇ ਗਾਵਾਂ ਆ ਗਈਆਂ ਬਾਈ, ਇਹ ਗਾਵਾਂ ਆ ਗਈਆਂ ਘੱਟ ਰੇਟ ਵਾਲੀਆਂ,
ਹਾਂ ਵੀਰੇ। ਹਾਂ ਵੀ ਜਿਵੇਂ ਕਿਸੇ ਨੇ ਘੱਟ ਪੈਸੇ ਕਰਨੇ ਲਾਉਣੇ ਹੁੰਦੇ ਆ ਆਪਾਂ ਉਹਨਾਂ ਵਾਸਤੇ।
ਠੀਕ ਹੈ। ਇਹ ਆ ਵਹਿੜ ਜਿਹੜੀ ਆ ਗਈ ਤੇਰੀ ਝੁੰਗੀ,
ਇਹ ਵੀਰੇ ਦੂਜਾ ਸੂਆ ਸੂਊਗੀ।
ਦੂਜਾ ਸੂਆ ਸੂਗੀ, ਕਿੰਨੇ ਕੁ ਦਿਨ ਬਾਕੀ ਹੈ ਇਹਦੇ?
ਹਾਂ ਪਏ ਇਹਦੇ ਹਫ਼ਤਾ ਕੁ ਵੀਰੇ।
ਹਫ਼ਤਾ ਕੁ ਬਾਕੀ ਆ।
ਹਾਂ ਵੀਰੇ।
ਤੇ ਟਾਟਾ ਵਾਟਾ ਜਿਹਾ ਰੇਟ ਕੀ ਰਹੂ ਇਹਦਾ?
60,000 ਰੁਪਏ ਦਾ ਵੀਰੇ।
60।
ਹਾਂ ਵੀਰੇ, ਇਹ ਸਿੰਗ ਸਿੰਘ ਹੀ ਲਾ ਲਓ, ਜੇ ਸਿੰਗ ਨਾ ਹੁੰਦੇ ਸੀ 75-76,000 ਦੀ ਸੀ।
ਠੀਕ ਆ, ਠੀਕ ਹੈ ਗੱਲ।
ਸਿੰਗਾਂ ਨੇ ਕਰ
ਮਾੜੀ ਜੀ ਤੋਰ ਦੇ ਯਾਰ, ਚੱਲ ਕੋਈ ਗੱਲ ਨਹੀਂ, ਮਾੜੀ ਜੀ ਤੋਰ ਦੇ। ਲੋ ਵੀ ਮਿੱਤਰੋ, ਜਿਹੜੀ ਆਹਾ ਵਹਿੜ ਦੂਜਾ ਸੂਆ ਸੂੰਦੀ ਆ ਤੇ 60,000 ਦੀ ਆ, ਵਿੱਚੋਂ ਮਾਣ ਤਾਣ ਹੋ ਜੂਗਾ ਜਾਂ ਲਿਆ 55 55,000 ਦੀ ਹੋ ਜੂ।
ਇਹ ਸਿੰਗ ਬਣਾਉਣ ਵਾਲੇ ਆ ਜਮਾ ਥੋੜੇ ਥੋੜੇ ਰਹਿ ਜੂ ਜਮਾ।
55 55 ਦੀ
55 ਦਾ ਨਹੀਂ, ਹੁਣ 2-4 ਹਜ਼ਾਰ ਘੱਟ ਕਰ ਲਾਂਗੇ, 2000 ਘੱਟ ਕਰਦਾ
ਫਿਰ ਹੋ ਹੀ ਗਈ, ਬਸ 55 ਦੀ ਹੋ ਗਈ, 4000 ਘੱਟ ਕਰ ਲਿਆ।
ਵੀ 2-3 ਹਜ਼ਾਰ ਘੱਟ ਕਰ ਦਾਂਗੇ, 57,000 ਦੀ ਦੇ ਦਾਂਗੇ।
ਠੀਕ ਹੈ, ਲੈ ਆ ਕਰਾਂ। ਇੱਕ ਅੱਗੇ ਸਾਹੀਵਾਲ ਆ ਗਈ ਜਿਹੜੀ,
ਇਹ ਵੀਰੇ ਤੀਜਾ ਸੂਆ ਹੈ।
ਇਹ ਤੀਜਾ ਸੂਆ ਸੂਣ ਵਾਲੀ, ਤੇ ਇਹਦਾ ਕੀ ਰੇਟ ਰਹੂਗਾ?
ਹਾਂ, ਇਹ 47,000 ਰੁਪਏ ਦੇ ਦਾਂਗੇ।
ਕਿੰਨੇ ਦੀ?
47 ਦੀ, ਤਿੰਨ ਘੱਟ 50 ਦੀ ਵੀ।
47 ਦੀ। ਠੀਕ ਹੈ। ਤੇ ਦੁੱਧ ਕਿੰਨਾ ਕੁ ਪਾ ਦੂਗੀ?
ਮੁੜ ਕੇ ਨਾ ਘੱਟ ਪਤਾ ਕਰਨ ਨੂੰ ਕਿੱਲੇ ਛੋਟ ਛੱਪਾ ਹੋਊ ਇਹ ਚ।
ਅੱਛਾ, ਦੁੱਧ ਕਿੰਨਾ ਕੁ ਪਾ ਦੂਗੀ?
ਹਾਂ, ਦੁੱਧ ਪਾਊ 12-13 ਕਿਲੋ ਵੀਰੇ।
ਠੀਕ ਹੈ। ਅੱਗੇ ਆ ਗਈ ਜਿਹੜੀ ਆ ਸਿੰਗਾਂ ਵਾਲੀ, ਇਹ ਕਿੰਨੇ ਚਿਰ ਦੀ ਕੱਚੀ ਹੈ?
ਇਹ ਕੱਚੀ ਵਾਵਾ ਬਈ। ਇਹਦਾ ਲੈ ਜੂ ਮਹੀਨਾ ਹਜੇ ਮੇਰੇ ਹਿਸਾਬ ਨਾਲ।
ਮਹੀਨਾ ਹੈ।
ਇਹਦਾ ਨਾ ਹੀ ਦਿਖਾਓ ਚਲੋ।
ਚੱਲ ਕੋਈ ਗੱਲ ਨਹੀਂ। ਤੇ ਆਹ ਆ ਗਈ ਇੱਕ ਜਿਹੜੀ,
ਇਹ ਪਹਿਲਣ ਵੱਛੀ ਹੈ ਵੀਰੇ, ਇਹ ਵੀ 15 ਕੁ ਦਿਨ ਲਊਗੀ।
ਇਹ 15 ਕੁ ਦਿਨ ਲੈ ਜੂਗੀ।
ਹਾਂ ਵੀਰੇ।
ਕਿੰਨੇ ਕੁ ਰੇਟ ਵਾਲੀ ਇਹ?
ਇਹ ਵੀ 60,000 ਰੁਪਏ ਵੀਰੇ।
60,000।
ਹਾਂ।
ਠੀਕ ਆ। ਆ ਕਰਾ ਇੱਧਰਲੇ ਪਾਸੇ ਆ ਕਰਾ, ਉਹ ਸਿਰੇ ਤੇ ਚੱਲ। ਅੱਛਾ ਕੁਲਦੀਪ, ਜਿਹੜੀ ਹੁਣ ਤੂੰ ਆਹ ਬਹਿੜ ਖੋਲੀ ਆ, ਇਹਦਾ ਸੂਆ ਦੱਸ।
ਹਾਂ ਬਈ। ਤੀਜਾ ਵੀਰੇ।
ਤੀਜਾ।
ਹਾਂ,
ਤੇ ਦਿਨ ਕਿੰਨੇ ਕੁ ਲੈ ਕੇ ਜਾਂਦੀ ਹੈ?
ਦਿਨ 10 ਵੀਰੇ ਸਹੀ।
10 ਦਿਨ।
ਹਾਂ ਬਈ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇਊ 25-26 ਕਿਲੋ ਇਹ।
25-26 ਕਿਲੋ।
ਹਾਂ ਬਈ।
ਠੀਕ ਹੈ। ਵੀ ਯਾਰ ਮੈਨੂੰ ਐ ਦੱਸ, ਐਡਾ ਕੱਦ ਕਾਠ ਆ ਹਨਾ, ਵੀ ਬੰਦਾ ਆ ਕੇ ਦੇਖੂਗਾ ਵੀ ਹਾਂ ਯਾਰ ਵੀ ਕੋਈ ਛੋਟੀ ਗਾਂ ਨਹੀਂ ਹੈਗੀ, ਲੇਵੇ ਵਾਲੇ ਪਾਸੋਂ ਵੀ ਜਿਹੜੀ ਹੈਗੀ ਹੈ ਨਾ ਐਨ ਬਾ ਕਮਾਲ ਲੇਵਾ।
ਹਾਂ ਬਈ।
ਆਹ ਦੇਖੋ। ਤੇ ਕੀ ਰੇਟ ਰਹੂ ਇਹਦਾ?
ਇਹਦਾ 1,10,000 ਰੁਪਏ ਵੀਰੇ।
1,10,000।
ਹਾਂ ਬਈ।
ਠੀਕ ਆ। ਮੋੜੀ ਕਰਾਂ ਇੱਧਰਲੇ ਪਾਸੇ ਨੂੰ ਬੰਨ੍ਹ ਦੇ। ਇਹ ਆਹ ਦੇਖ ਲਓ ਤੁਸੀਂ, ਇਹ ਗਰਮੀਆਂ ਦਾ ਆਪਾਂ ਤੋਹਫਾ ਹੀ ਕਹਿ ਸਕਦੇ ਹਾਂ। ਇੱਧਰ ਲੈ ਜਾ ਲੰਮੀ।
ਥੋੜੀ ਅੱਜ ਆਏ ਕਰਕੇ ਘੱਟ ਜੀ ਤੁਰਦੀ ਹੈ, ਡਰਦੀ ਜੀ ਕਰਾਂ।
ਨਹੀਂ ਠੀਕ ਹੈ ਗੱਲ, ਲੇਵੇ ਤੋਂ ਬਹੁਤ ਸੋਹਣੀ ਸੁਨੱਖੀ ਗਾਂ।
ਕੱਦ ਬੈੱਡ ਦੇਖੋ ਫੁੱਲ ਜਮਾ, ਵਜਨ ਵਜਨ।
ਵਜਨ ਵੀ ਠੀਕ ਹੈ। ਬੰਨ ਫਿਰ ਕਰ। ਹਾਂ ਬਾਈ, ਆਹ ਗਾਂ
ਇਹ ਸੂਈ ਹੋਈ ਆ ਬਈ, ਇਹਦੇ ਮਗਰ ਬੱਚੀ ਹੈ, ਇਹਨੂੰ 2 ਦਿਨ ਹੋ ਗਏ ਸੂਈ ਨੂੰ।
2 ਦਿਨ ਹੋ ਗਏ ਸੂਈ ਨੂੰ, ਮਗਰ ਬੱਚੀ।
ਹਾਂ, 17-18 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਇਹਦੀ।
ਠੀਕ ਹੈ, ਕੀ ਰੇਟ ਰਹੂ?
ਹਾਂ ਬਈ, 1,02,000 ਦੀ ਦੇਵਾਂਗੇ।
ਠੀਕ ਹੈ, ਖੋਲੀ। ਦੁੱਧ ਕਿੰਨਾ ਪਾ ਦੂ ਯਾਰ ਇਹ ਸਾਰਾ?
ਦੁੱਧ ਵੀਰੇ 25-26 ਕਿਲੋ ਦਊ।
25-26 ਕਿਲੋ।
ਹਾਂ,
ਠੀਕ ਹੈ, ਦੇਖੀ ਲੈ ਕੱਦ ਕਾਠ ਬਹੁਤ ਆ ਯਾਰ, ਕੰਧ ਹੀ ਨਾ ਖੜੀ ਤਾਂ ਉਹ ਵੀ ਲੱਗਦੀ ਸੀ।
ਕੱਦ ਵੀ ਬਹੁਤ ਆ।
ਲੈ ਵੀ ਇਹਦੇ ਮਗਰ ਆ ਗਈ ਬੱਚੀ ਤੇ ਪੂਰੇ ਲੱਖ ਦੀ ਬਹਿੜ ਹੋ ਜੂਗੀ ਇਹ ਤੇ।
ਚਲ ਮੌਕੇ ਤੇ ਤੁਹਾਡੀ ਵੀਡੀਓ ਦੇਖ ਕੇ ਆਪਾਂ ਲੱਖ ਦੀ ਵੀ ਦੇ ਦਾਂਗੇ।
ਠੀਕ ਹੈ, ਲੈ ਜਾਓ।
ਹਾਂ ਵੀ ਮੁੜ ਕੇ ਬਸ ਇਹ ਤੋਂ ਬਾਅਦ ਮਾਨਤਾ ਨਹੀਂ ਹੋਣਾ, ਹਲੇ ਛੋਟ ਹੀ ਹੋਊ ਮੌਕੇ ਤੇ।
ਚੱਲ ਠੀਕ ਹੈ। ਆ ਦੇਖੋ ਕੰਨ ਕਿਵੇਂ ਚੱਕਦੀ ਹੈ। ਬੰਨ ਵੀ। ਅੱਛਾ ਬਾਈ ਕੁਲਦੀਪ, ਜਿਵੇਂ ਹੁਣ ਆਹ ਬਹਿੜ ਆ ਗਈ ਤੇਰੀ, ਸੂਈ ਸਵਾਈ, ਕਿੰਨਵਾਂ ਸੂਆ, ਕਿੰਨਾ ਦੁੱਧ ਤਿਆਰ ਆ ਹੁਣ?
ਇਹ ਵੀ ਸੂਈ ਸਵਾਈ ਹੈ ਬਈ, ਇਹ ਤੀਜਾ ਸੂਆ ਸੂਈ ਹੈ। ਦੁੱਧ ਇਹ 15-16 ਕਿਲੋ ਤਿਆਰ ਹੈ, 2 ਦਿਨਾਂ ਦੀ ਸੂਈ ਹੈ ਵੀ, ਇਕੱਠੀਆਂ ਸੂਈਆਂ ਨੇ ਇਹ।
ਅੱਛਾ, ਕੀ ਰੇਟ ਰਹੂ ਇਹਦਾ?
ਇਹ ਤੜਕੇ ਸੂਈ, ਹੱਥ ਨੇ ਸੂਈ ਹੈ। ਇਹ ਵੀ ਲੱਖ ਦੀ ਦੇ ਦਾਂਗੇ ਬਈ, ਕਿਉਂ ਆਪਾਂ ਵੀਡੀਓ ਬਣਾਉਣ ਦਾ ਟਾਈਮ ਵੀ 11-12 ਦੀ ਹੈ ਵੀ, ਉਹਦੇ ਕਰਕੇ ਥੋੜਾ ਜਿਹਾ ਘੱਟ ਦੀ ਲੈ ਬਈ।
ਠੀਕ ਹੈ, ਹਾਂ 12 ਕਲਾ। ਠੀਕ ਹੈ, ਤੇ ਆਹ ਅਗਲੀ?
ਇਹ ਬੇਗੀ ਬਈ, ਅੰਦਰ ਬਾਈਆਂ ਲਈਆਂ, ਦੋ ਮੈਸਾਂ ਲਈਆਂ ਨੇ।
ਅੱਛਾ, ਤੇ ਆਹ
ਇਹ ਉਹ ਹਫ਼ਤਾ ਤੱਕ ਬਈ।
ਹਫਤਾ ਬਾਕੀ ਹੈ ਯਾਰ, ਲੇਵਾ ਸੋਹਣਾ ਕੱਢੂਗੀ ਇਹ।
ਹਾਂ, ਜਿਵੇਂ ਤਿਆਰ ਹੁੰਦੀ ਆਉਂਦੀ ਹੈ ਇਹ।
ਤੇ ਮੈਨੂੰ ਐ ਦੱਸੀ, ਇਹ ਸੂਆ ਕਿੰਨਾ ਸੁੰਦੀ ਹੈ ਤੇ ਕੀ ਰੇਟ ਦੀ ਗਾਂ ਰਹੂ ਇਹ?
ਦੂਜਾ ਵੀਰੇ, ਇਹ 95,000 ਰੁਪਏ।
ਠੀਕ ਹੈ, ਆ ਜਾ ਫਿਰ ਕਰ ਉਧਰ ਚੱਲ ਮੱਝਾਂ ਵਾਲੇ ਪਾਸੇ। ਅੱਛਾ ਕੁਲਦੀਪ, ਜਿਵੇਂ ਹੁਣ ਆਪਣੇ ਕੋਲੇ ਮੱਝਾਂ ਆ ਗਈਆਂ ਇੱਧਰਲੇ ਪਾਸੇ, ਜਿਹੜੀ ਉਹ ਸਾਹਮਣੇ ਖੜੀ ਹੈ ਹਨਾ, ਸੂਈ ਹੋਈ ਹੈ ਤੇ ਕਿੰਨਵਾਂ ਸੂਆ ਸੂਈ ਹੈ?
ਹਾਂ ਬਈ, ਤਿੰਨ ਮੱਝਾਂ ਆ ਗਈਆਂ ਵੀਰੇ। ਹਾਂ ਬਈ, ਇਹ ਸੂਈ ਹੋਈ ਆ ਬਈ। ਹਾਂ, ਤੀਜਾ ਸੂਆ ਬਈ।
ਤੀਜਾ ਸੂਆ।
ਹਾਂ ਬਈ,
ਠੀਕ ਹੈ, ਤੀਜਾ ਸੂਆ ਸੂਈ ਹੈ ਤੇ ਮਗਰ ਇਹਦੇ
ਮਗਰ ਕੱਟੀ ਆ ਬਈ ਇਹਦੇ ਮਗਰ।
ਕੱਟੀ ਹੈ।
ਹਾਂ,
ਠੀਕ ਹੈ, ਕਿੰਨਾ ਕੁ ਦੁੱਧ ਹੁਣ ਹੈਗਾ?
ਦੁੱਧ 10-11 ਕਿਲੋ ਹੈਗਾ ਵੀਰੇ,
10-11 ਕਿਲੋ। 10 ਹਫਤੇ ਦੀ ਸੂਈ ਹੈ ਫਿਰ ਤਾਂ ਹੈਗਾ।
ਹਫ਼ਤੇ ਕੁ ਦੀ ਸੂਈ ਆ। ਹਾਂ,
ਕੀ ਰੇਟ ਦੀ ਮੱਝ ਰੂ?
ਇਹ ਮੱਝ ਫੋਨ ਤੇ ਹੀ ਕਰਾਂਗੇ ਇਹਦਾ।
ਫੋਨ ਤੇ। ਠੀਕ ਆ, ਇਹਦਾ ਖੋਲੀ ਮਾੜੀ ਜੀ ਕਰ, ਆਪਾਂ ਤੋਰ ਕੇ ਤਾਂ ਦਿਖਾ ਦਈਏ ਯਾਰ। ਕੱਦ ਕਾਠ ਤਾਂ ਬਹੁਤ ਹੈ ਇਹਦਾ, ਹੈਨਾ?
ਕੱਦ ਕੋਟ ਫੁੱਲ ਆ ਬਈ, ਫੁੱਲ ਜਮਾ।
ਨਹੀਂ ਦੁੱਧ ਇਹ ਨਾ ਮਿੱਤਰੋ ਤੁਹਾਨੂੰ 10-11 ਕਿਲੋ ਤਾਂ 12 ਤੋਂ ਤਾਂ ਡਿੱਗਦੀ।
12 ਤੋਂ ਨੀ ਡਿੱਗਦੀ ਇਹ, 15 ਤੋਂ ਡੱਬਦੀ ਨਹੀਂ, 12 ਤੋਂ ਡਿੱਗਦੀ ਨਹੀਂ।
ਹਾਂ, ਇਧਰ ਹੀ ਲੈ ਜਾ, ਦੇਖੀ ਸਿੰਗਾ ਸੁੰਗਾਂ ਦੀ ਬਹੁਤ ਸੋਹਣੀ ਹੈ। ਲੈ ਵੀ ਆਹ ਪੂਰੇ ਚੰਗੇ ਕੱਦ ਕਾਠ ਵਾਲੀ, ਇਹ ਚੈੱਕ ਕਰ ਲਓ। ਲੇਵੇ ਤੋਂ ਬੜੀ ਸਾਫ਼ ਆ ਹਨਾ, ਲੇਵੇ ਤੋਂ ਵੀ ਸਾਫ਼ ਆ।
ਹਾਂ, ਹੱਥ ਨੂੰ ਐਂ ਫਸ ਜਾਂਦੀ ਹੈ ਕਿ ਹੁਣ ਆਪਾਂ ਵੀਡੀਓ ਬਣਾਉਣ ਦਾ ਟਾਈਮ ਵੀ ਥੋੜਾ ਜਿਹਾ, ਕੋਈ ਇਹਨੂੰ ਦੁੱਧ ਰੋਕ ਕੇ ਨਹੀਂ ਵੀਡੀਓ ਬਣਾਉਂਦੇ ਆਪਾਂ।
ਲੈ ਚੱਲ ਇਧਰ ਨੂੰ। ਅੱਛਾ, ਜਿਹੜੀ ਉਹ ਜਿਹੜੀ ਹੁੱਕਰ ਦੀ ਜਿਹਦੀ ਹੈ, ਡਰਦੀ ਆ ਹਨਾ, ਇਹਨੂੰ ਤਾਂ ਖੜੀ ਰਹਿਣ ਦੇ।
ਉਹ ਵੀਰੇ ਡਰਦੀ ਹੈ ਥੋੜੀ ਜਿਹੀ ਅੱਜ ਆਈ ਕਰਕੇ, ਇਹਨੂੰ ਖੜੀ ਰਹਿਣ ਦੋ ਜੀ। ਐਂ ਦਿਖਾਉਣੇ ਦਿਖਾ ਦਿਓ।
ਅੱਛਾ, ਇਹਦਾ ਖੜੀ ਰਹਿਣ ਦੇ, ਇਹਦਾ ਬੱਚੇ ਦਾ ਵਾਲਾ ਕਰਦੀ ਹੈ, ਤਾਜੀ ਸੂਈ ਹੈ ਨਾ। ਅੱਛਾ, ਜਿਹੜੀ ਆਹ ਆ ਗਈ,
ਇਹ ਗੱਬਣਾ ਵੀਰੇ, 5-4 ਦਿਨ ਲਊ ਹਫ਼ਤਾ।
ਇਹ ਗੱਭਣ ਆ ਗਈ, ਤੀਜਾ ਸੂਆ।
ਇਹ ਤੀਜਾ ਸੂਆ ਸੂਊਗੀ। ਹਾਂ ਬਈ,
ਠੀਕ ਹੈ, ਤੇ ਕੀ ਹਿਸਾਬ ਕਿਤਾਬ ਇਹਦਾ, ਕਿੰਨੇ ਕੁ ਦੁੱਧ ਵਾਲੀ ਇਹ?
ਇਹਦਾ ਵੀ ਫੋਨ ਤੇ ਕਰ ਲਾਂਗੇ ਵੀਰੇ। ਇਹ ਵੀ ਦਊ 13-14 ਕਿਲੋ, 13 ਕਿਲੋ 14 ਕਿਲੋ ਮੰਨ ਕੇ ਲੈ ਜਾਓ ਕੋਈ ਮਰਜੀ।
13-14। ਠੀਕ ਹੈ, ਤੋਰ ਦੇ, ਤੋਰ ਕੇ ਰਾ।
ਇਹ ਤੋਰਨੀ, ਇਹ ਤੋਰ ਦਿੰਦੇ, ਇਹ ਤੋਰ ਦੇ।
ਲੋ ਵੀ ਚੈੱਕ ਕਰ ਲਓ, ਕੱਦ ਕਾਠ ਵੀ ਚੰਗਾ ਤੇ ਲੰਮੀ ਵੀ ਬਹੁਤ ਆ। ਇਹ ਇੱਥੋਂ ਤੁਸੀਂ ਲੈ ਥੱਲੋਂ ਲੇਵੇ ਦੀ ਚੈੱਕ ਕਰ ਲਓ। ਲਿਆ ਮੋੜ ਲਿਆ ਬਾਈ।
ਅੱਛਾ ਕੁਲਦੀਪ, ਜਿਵੇਂ ਆਪਾਂ ਗੱਲ ਕਰ ਲਈਏ ਹਨਾ, ਵੀ ਮੱਝਾਂ ਗਾਵਾਂ ਆਉਂਦੀਆਂ ਹੀ ਜਾਂਦੀਆਂ ਹਨਾ, ਤੇ ਮੈਨੂੰ ਐਂ ਦੱਸ ਲਾਸਟ ਦੇ ਉੱਤੇ ਜਿਹੜੇ ਨੰਬਰ ਆ, ਨੰਬਰ ਦੱਸ ਹੁਣ।
ਹਾਂ ਵੀਰੇ। ਹਾਂ ਹਾਂ ਬਈ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਆਪਣੇ ਕੋਲ। 97000 ਵੀਰੇ, 57462। ਇੱਕ ਨੰਬਰ ਹੋਰ ਆ 94649 80539 ਵੀਰੇ।
ਠੀਕ ਹੈ। ਲੋ ਵੀ
ਆਪਣੇ ਕੋਲ ਐਨੀ ਟਾਈਮ ਤਿੰਨ ਚਾਰ ਮੱਝਾਂ ਤੇ ਪੰਜ ਛੇ ਗਾਵਾਂ ਹੁੰਦੀਆਂ ਹੁੰਦੀਆਂ ਨੇ।
ਜਿਹੜੀਆਂ ਤੋਕੜਾਂ ਸੀ ਸੱਚ ਉਹਦਾ ਕੀ ਵੀ
ਉਹ ਵਿਕ ਗਿਆ ਵੀਰੇ, ਉਹ ਬਾਈਆਂ ਨੇ ਇੱਕ ਗਾਂ ਤੇ ਦੋ ਮੱਝਾਂ ਲਈਆਂ। ਹਾਂ ਹਾਂ ਬਈ, ਆਪਣੇ ਕੋਲ ਵੀ ਐਤਵਾਰ ਨੂੰ ਵੀ ਕੋਈ ਮਰਜ਼ੀ ਦੇ ਨਾਲ ਆ ਕੋਲ, ਆਪਣੇ ਕੋਲ ਤਿੰਨ ਚਾਰ ਮੱਝਾਂ, ਪੰਜ ਛੇ ਗਾਵਾਂ ਉਰੇ ਮਿਲਣਗੀਆਂ ਮਿਲਣਗੀਆਂ।
ਹਨਾ, ਉਹ ਤਾਂ ਲੈ ਗਏ। ਠੀਕ ਹੈ। ਲੋ ਵੀ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਹੁਣ, ਉਦੋਂ ਤੋਕੜਾਂ ਖੜੀਆਂ ਸੀ ਇੱਥੇ, ਉਦੋਂ ਸੌਦਾ ਹੋਇਆ ਨਹੀਂ ਸੀ ਇਹਨਾਂ ਦਾ
ਹਾਂ ਹਾਂ ਹਾਂ, ਉਦੋਂ ਹੋਇਆ ਨਹੀਂ, ਹੁਣ ਹੋਇਆ ਵੀਡੀਓ ਬਣਾਉਂਦੇ ਬਣਾਉਂਦੇ ਆਪਣੇ।
ਹਨਾ।
ਹਾਂ
ਘੱਟੋ ਘੱਟ 20 ਮਿੰਟ ਲੱਗ ਗਏ ਆਪਾਂ ਨੂੰ।
ਹਾਂ ਵੀਰੇ,
ਤੇ ਲੋ ਵੀ ਮਿੱਤਰੋ, ਜੇ ਗੱਲ ਕਰ ਲਈਏ ਹਨਾ, ਇੱਥੇ ਆਇਓ, ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਮੱਝਾਂ ਹੀ ਮੱਝਾਂ ਹੁੰਦੀਆਂ ਤੇ ਗਾਵਾਂ ਗਾਵਾਂ ਹੀ, ਮਤਲਬ 15 ਤੋਂ 20 ਗਾਵਾਂ ਤੇ 4-5 ਮੱਝਾਂ ਹੋਣਗੀਆਂ ਹੀ ਹੋਣਗੀਆਂ, ਕਿ ਨਹੀਂ ਕੁਲਦੀਪ?
ਹਾਂ, ਹਰ ਟਾਈਮ ਹੋਣਗੇ। ਹਾਂ ਹਾਂ।
ਤੇ ਲੋ ਵੀ ਕਰਿਓ ਕਮੈਂਟ ਕਿਵੇਂ ਲੱਗੀ ਵੀਡੀਓ। ਧੰਨਵਾਦ ਸਾਰੇ ਭਰਾਵਾਂ ਦਾ।